ਮੈਂ ਸਮਝਦਾ ਹਾਂ ਵੀ ਜਿਹੜੇ ਪਹਿਲਾਂ ਸ਼ਹੀਦ ਹੋਏ ਹੋਰਾਂ ਧਰਮਾਂ 'ਚ, ਕਿਧਰੇ ਉਹਨਾਂ ਕੋਲ ਦੋ ਰਸਤੇ ਹੁੰਦੇ, ਇੱਕ ਬੰਨੇ ਜ਼ਿੰਦਗੀ, ਇੱਕ ਬੰਨੇ ਮੌਤ, ਤੇ ਪਤਾ ਨਹੀਂ ਸ਼ਹਾਦਤ ਮਿਲਦੀ ਜਾਂ ਨਾ ਮਿਲਦੀ। ਤੇ ਗੁਰਦੇਵ ਸਾਡੇ ਸ਼ਹੀਦਾਂ ਦੇ ਸਰਤਾਜ ਤਾਂ ਨੇ ਆਪ ਆਖਿਆ, ਮੈਂ ਮਕਤਲ ਵਿੱਚ ਬੈਠਾਂਗਾ ਸਿਰ ਦੇਣ ਦੇ ਲਈ, ਖੁਸ਼ੀ ਨਾਲ ਸ਼ਹਾਦਤ ਦਿੱਤੀ। ਮੈਂ ਤਾਂ ਬੇਨਤੀ ਕਰਦਾ ਹੁੰਨਾ ਵੀ ਘਰ ਵਿੱਚ ਮਰਗ ਹੋਵੇ ਉਦੋਂ ਵੈਣ ਪਾਈਦੇ ਨੇ। ਆ ਸਾਡੇ 'ਚ ਕੁਝ ਪ੍ਰਚਾਰਕ ਐਵੇਂ ਹੰਝੂ ਜੇ ਸੁੱਟੀ ਜਾਂਦੇ, ਵੈਣ ਪਾਈ ਜਾਂਦੇ ਨੇ, ਪਤਾ ਨਹੀਂ ਇਮੋਸ਼ਨਲੀ ਬਲੈਕਮੇਲ ਕਰਦੇ ਨੇ ਸੰਗਤਾਂ ਨੂੰ ਜਾਂ ਕੀ ਇਹਨਾਂ ਦੀ ਪ੍ਰੋਬਲਮ ਹੈ। ਜਿਉਂ ਲੱਗਣਗੇ ਤਤੀਰੀਆਂ ਸੁੱਟਣ ਅੱਖਾਂ ਤੋਂ ਵੀ ਕੋਈ ਗਲਤੀ ਹੋ ਗਈ ਸਿਰ ਦੇ ਕੇ ਗੁਰੂ ਤੇਗ ਬਹਾਦਰ ਸਾਹਿਬ ਕੋਲੋਂ ਜਾਂ ਸਿੱਖਾਂ ਕੋਲੋਂ ਦਿਹਾੜਾ ਮਨਾ ਕੇ ਸ਼ਹਾਦਤ ਦਾ। ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਜਾਂਦਾ ਹੈ, ਦੀਨੇ ਇਸਲਾਮ ਚਾਹੁੰਦੇ ਹੋ? ਜਵਾਬ ਮਿਲਿਆ ਨਹੀਂ। ਬਾਬਾ ਫਤਿਹ ਸਿੰਘ, ਜੋਰਾਵਰ ਸਿੰਘ ਆਂਦੇ ਵੀ ਆ ਸਾਡੇ ਨਾ ਗੁੱਟ ਛੱਡ ਦਿਓ। ਉਹ ਗੁੱਟਾਂ ਤੋਂ ਫੜ ਕੇ ਲਿਜਾ ਰਹੇ ਨੇ ਨਾ ਵੀ ਤੁਹਾਨੂੰ ਨੀਹਾਂ 'ਚ ਚਿਣਨਾ। ਨਾਜ਼ਮ ਵਜ਼ੀਰ ਖਾਂ ਗੁੱਟ ਉਹਨਾਂ ਦੇ ਫੜ ਕੇ ਧੂਇਆ ਜਾਂਦਾ ਜਿਨ੍ਹਾਂ ਨੂੰ ਮੌਤ ਦਾ ਡਰ ਹੁੰਦਾ ਹੈ। ਤੇ ਇਹ ਨਾ ਸਮਝੀ ਨੀਹਾਂ 'ਚ ਚਿਣੇ ਗਏ ਤੇ ਸਾਡਾ ਵਜੂਦ ਮਿਟੇਗਾ। ਤੇਰੀ ਮੋਟੀ ਮੱਤ ਵਿੱਚ ਇਹ ਗੱਲ ਕਿਉਂ ਨਹੀਂ ਟਿਕਦੀ? ਜਿਸ ਧਰਮ ਦੀਆਂ ਨੀਹਾਂ 'ਚ ਸ਼ਹੀਦਾਂ ਦੇ ਖੋਪੜ ਲੱਗ ਜਾਂਦੇ ਨੇ, ਉਹ ਧਰਮ ਦਾ ਮਹੱਲ ਕਦੇ ਡੋਲਦਾ ਨਹੀਂ ਹੁੰਦਾ। ਔਰ ਅੱਲਾ ਯਾਰ ਖਾਂ ਗਵਾਹੀ ਭਰਦਾ ਵੀ ਹੱਸਦੇ ਹੋਏ, ਜਕਾਰੇ ਛੱਡਦੇ ਹੋਏ ਆਪ ਇੱਕ ਦੂਜੇ ਦਾ ਹੱਥ ਫੜ ਕੇ ਤੁਰੇ ਨੇ ਮਕਤਲ ਵੱਲ, ਜਿੱਥੇ ਚਿਣਨਾ ਨੀਹਾਂ 'ਚ। ਹਾਥੋਂ ਮੇ ਹਾਥ ਡਾਲ ਕੇ ਉਹ ਦੋਨੋਂ ਨੌ ਨਿਹਾਲ ਬੜ੍ਹਤੇ ਹੀ ਗਏ ਆਗੇ ਕੋ, ਉਹ ਬੋਲਤੇ ਹੁਏ ਸਤਿ ਸ਼੍ਰੀ ਅਕਾਲ। ਚਿਹਰੇ ਤੇ ਰੰਚਕ ਮਾਤਰ ਵੀ ਤਿਉੜੀ ਨਹੀਂ ਪਈ। ਤੇ ਫਿਰ ਜਦੋਂ ਸ਼ਹੀਦੀ ਦਿਹਾੜੇ ਆਉਂਦੇ ਨੇ ਤੇ ਸਾਡੇ ਪ੍ਰਚਾਰਕ ਵੈਣ ਪਾਈ ਜਾਣਗੇ। ਉਹ ਰੱਬ ਦਾ ਵਾਸਤਾ ਜੇ, ਸ਼ਹੀਦੀ ਢਹਿੰਦੀ ਕਲਾ ਦਾ ਪ੍ਰਤੀਕ ਨਹੀਂ ਹੁੰਦੀ, ਜਕਾਰਿਆਂ ਦਾ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੀ ਹੈ। ਸਾਡੇ ਬੱਚੇ ਕੰਡਾ ਨਹੀਂ ਜਰ ਸਕਦੇ। ਤੇ ਉਹਨਾਂ ਵੰਗਾਰ ਕੇ ਆਖਿਆ ਸੀ ਸਾਹਿਬਜ਼ਾਦਿਆਂ ਵੀ ਅਸੀਂ ਆਪ ਨੀਹਾਂ 'ਚ ਖਲੋਣਾ ਹੈ, ਤਿਆਰੀ ਕਰੋ ਚਿਣਾਈ ਦੀ। ਤੋ ਥੋੜੇ ਜੇ ਸਿਆਣੇ ਬਣੀਏ, ਸ਼ਹੀਦੀ ਤੇ ਮਰਗ ਵਿੱਚ ਜ਼ਮੀਨ ਅਸਮਾਨ ਦਾ ਫਾਸਲਾ ਹੁੰਦਾ ਹੈ। ਅਸੀਂ ਸ਼ਹੀਦੀਆਂ ਨੂੰ ਮਰਗ ਦੇ ਤੌਰ ਤੇ ਪ੍ਰਚਾਰਨ ਲੱਗ ਪਏ ਹਾਂ ਸਟੇਜਾਂ ਤੇ। ਸੰਗਤ ਤੇ ਭਾਵਕ ਮੈਂ ਕਰ ਦਾਂਗਾ ਇੱਥੇ ਚਾਰ ਅੱਥਰੂ ਜੇ ਸੁੱਟ ਕੇ, ਪਰ ਗੁਰੂ ਦੇ ਸਿਧਾਂਤ ਦੀ ਉਲੰਘਣਾ ਕਰ ਬਹਿਣੀ ਹੈ ਮੈਂ। ਵੈਰਾਗ ਹੋਰ ਸ਼ੈ ਹੈ, ਵੈਣ ਪਾਉਣੇ ਹੋਰ ਸ਼ੈ ਹੈ। ਸ਼ਹੀਦੀਆਂ ਚੋਂ ਅੰਗਿਆਰ ਉੱਠਦੇ ਨੇ। ਜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਵੈਣ ਪਾਉਣ ਲੱਗ ਪੈਂਦਾ ਖਾਲਸਾ, ਸਰਹੰਦ ਦੀ ਇੱਟ ਨਾ ਇੱਟ ਨਾ ਖੜਕਦੀ।
ਬੋਲੇ ਸੋ ਨਿਹਾਲ।
ਚੰਗਿਆੜੀਆਂ ਜਦੋਂ ਵੀ ਡਿੱਗਦੀਆਂ ਨੇ ਭਾਂਬੜ ਮੱਚਦਾ ਹੈ। ਇਹ ਚੰਗਿਆੜੀਆਂ ਦੀ ਨਿਸ਼ਾਨੀ ਹੈ। ਗੁਰੂ ਗੋਬਿੰਦ ਸਿੰਘ ਨੇ ਜ਼ਫਰਨਾਮੇ 'ਚ ਇਹ ਗੱਲ ਸਾਫ਼ ਕਰ ਦਿੱਤੀ ਸੀ ਵੀ ਮੈਨੂੰ ਕੋਈ ਮਲਾਲ ਨਹੀਂ, ਮੇਰੇ ਲਾਲ ਆਪ ਸ਼ਹੀਦ ਹੋਏ। ਔਰ ਐਸੀਆਂ ਚੰਗਿਆੜੀਆਂ ਔਰੰਗਜ਼ੇਬ ਬੁਝਣ ਤੋਂ ਪਹਿਲਾਂ ਭਾਂਬੜ ਮੱਚ ਉੱਠਿਆ ਖਾਲਸੇ ਪੰਥ ਵਾਲਾ, ਜਿਹੜਾ ਤੇਰੇ ਦਿੱਲੀ ਦੇ ਤਖਤ ਨੂੰ ਸਾੜ ਕੇ ਸਵਾਹ ਕਰੇਗਾ। ਦੋ ਸ਼ੇਰ ਉਹਨਾਂ ਫਾਰਸੀ 'ਚ ਲਿਖੇ ਸਾਹਿਬਜ਼ਾਦਿਆਂ ਬਾਰੇ ਜ਼ਫਰਨਾਮੇ 'ਚ। ਚਿਹਾ ਸ਼ੁੱਧ ਕੇ ਚੂੰ ਬਚਗਾਂ ਕੁਸ਼ਤੇ ਚਾਰ ਕੇ ਬਾਕੀ ਬੇਮਾਦਸਤ ਪੇਚੀਦੇ ਮਾਰ, ਚਿਹੇ ਮਰਦੀ ਕੇ ਅਖਗਰ ਖਾਮੋਸ਼ਾ ਕੁਨੀ ਕੇ ਆਤਿਸ਼ ਦਾ ਮਾਰਾ ਫਰੋਜ਼ਾ ਕੁਨੀ। ਕੀ ਹੋਇਆ ਤੂੰ ਚਾਰ ਚੰਗਿਆੜੀਆਂ ਬੁਝਾ ਦਿੱਤੀਆਂ, ਇਹਨਾਂ ਐਸਾ ਅੱਗ ਦਾ ਭਾਂਬੜ ਬਾਲਿਆ ਹੈ, ਤੇਰੇ ਤਖਤ ਸੜਦਿਆਂ ਦੇਰ ਨਹੀਂ ਲੱਗੇਗੀ ਔਰੰਗਜ਼ੇਬ। ਬਾਪੂ ਨੇ ਤੇ ਕਿਤੇ ਆਖਿਆ ਨਹੀਂ ਵੈਣ ਪਾਓ ਉਹਨਾਂ ਦੇ ਸ਼ਹੀਦੀ ਦਿਹਾੜਿਆਂ ਤੇ। ਜਦੋਂ ਵੀ ਖਾਲਸਾ ਸ਼ਹੀਦੀ ਦਿਹਾੜੇ ਮਨਾਉਂਦਾ ਹੈ, ਸੋਗ ਵਿੱਚ ਨਹੀਂ, ਜਕਾਰੇ ਛੱਡ ਕੇ ਆਨੰਦ ਵਿੱਚ ਮਨਾਉਂਦਾ ਹੈ।